Punjab Tak ਵੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ ਨੂੰ। ਅੱਜ ਗੱਲ ਕਰਾਂਗੇ ਪੰਜਾਬ ਦੀ ਪੋਲਿਟਿਕਸ ਦੀ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਚੁਣਾਵੀ ਗੱਠਜੋੜ ਕਿਉਂ ਨਹੀਂ ਹੋ ਰਿਹਾ? ਕੀ ਰੋੜੇ ਇਹਦੇ ਵਿੱਚ ਪਏ ਨੇ ਤੇ ਕੀ ਰੁਕਾਵਟ ਹੈ ਜਿਹੜਾ ਇਸ ਗਠਬੰਧਨ ਨੂੰ ਰੋਕੀ ਜਾਂਦੀ ਹੈ? ਦਰਅਸਲ ਪੰਜਾਬ ਕਾਂਗਰਸ ਦੀ ਜਿਹੜੀ ਲੀਡਰਸ਼ਿਪ ਹੈ, ਉਹ ਇਸ ਗੱਠਜੋੜ ਦੇ ਬਿਲਕੁਲ ਖਿਲਾਫ ਹੈ। ਪੰਜਾਬ ਦੇ ਲੀਡਰਸ ਦਾ ਮੰਨਣਾ ਹੈ ਕਿ ਪੰਜਾਬ ਦੇ ਵਿੱਚ ਸੱਤਾਰੂੜ ਦਲ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਨਹੀਂ ਹੋ ਸਕਦਾ, ਕਿਉਂਕਿ ਆਮ ਆਦਮੀ ਪਾਰਟੀ ਉਸ ਦੇ ਲੀਡਰਸ ਨੂੰ ਨਿਸ਼ਾਨਾ ਬਣਾ ਰਹੀ ਹੈ ਤੇ ਉਹਨਾਂ ਦੇ ਖਿਲਾਫ ਵਿਜੀਲੈਂਸ ਦੇ ਕੇਸ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਪਾਇਆ ਜਾ ਰਿਹਾ ਹੈ। ਇਸ ਕਰਕੇ ਪੰਜਾਬ ਦੇ ਜਿਹੜੇ ਕਾਂਗਰਸ ਲੀਡਰਸ ਨੇ, ਉਹ ਇਸ ਅਲਾਈਅੰਸ ਦੇ ਹੱਕ ਦੇ ਵਿੱਚ ਨਹੀਂ ਹੈ ਤੇ ਇਸ ਦਾ ਜਿਹੜਾ ਸੰਦੇਸ਼ ਹੈ, ਮੈਸੇਜ ਹੈ ਜਾਂ ਫਿਰ ਫੀਡਬੈਕ ਹੈ, ਉਹ ਪੰਜਾਬ ਕਾਂਗਰਸ ਦੇ ਲੀਡਰਸ ਦੇ ਵੱਲੋਂ ਪਾਰਟੀ ਹਾਈ ਕਮਾਨ ਨੂੰ ਭੇਜ ਦਿੱਤਾ ਗਿਆ। ਦੇਵੇਂਦਰ ਯਾਦਵ ਜਦੋਂ ਪਹਿਲੀ ਵਾਰ ਪੰਜਾਬ ਆਏ ਸੀ ਤੇ ਪਿਛਲੇ ਹਫਤੇ ਉਹਨਾਂ ਦੇ ਨਾਲ ਇਹ ਗੱਲਾਂ ਸਾਂਝੀਆਂ ਹੋਈਆਂ ਤੇ ਜ਼ਿਆਦਾਤਰ ਲੀਡਰਸ ਨੇ ਕਹਿ ਦਿੱਤਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਕੋਈ ਅਲਾਈਅੰਸ ਨਹੀਂ ਹੋਏਗਾ ਤੇ ਉਸ ਦੀ ਫੀਡਬੈਕ ਪੰਜਾਬ ਦੇ ਲੀਡਰਸ ਨੇ ਪੰਜਾਬ ਜਾਂ ਫਿਰ ਜੋ ਲੀਡਰਸ ਨੇ ਪੰਜਾਬ ਦੇ ਜਾਂ ਪੰਜਾਬ ਜਾਂ ਫਿਰ ਕਾਂਗਰਸ ਦੀ ਹਾਈ ਕਮਾਨ ਨੂੰ ਸਾਫ਼-ਸਾਫ਼ ਕਹਿ ਦਿੱਤਾ ਹੈ। ਹੁਣ ਗੱਲ ਇਹ ਹੈ ਕਿ ਇਸ ਅਲਾਈਅੰਸ ਦੇ ਹੱਕ ਦੇ ਵਿੱਚ ਕਿਹੜਾ ਨੇਤਾ ਹੈ? ਗੱਲ ਹੈ ਨਵਜੋਤ ਸਿੰਘ ਸਿੱਧੂ ਦੀ। ਨਵਜੋਤ ਸਿੰਘ ਸਿੱਧੂ ਇੱਕਮਾਤਰ the only leader who is in favour of this alliance. Navjot Singh Sidhu ਹੋਰਾਂ ਦਾ ਮੰਨਣਾ ਹੈ ਕਿ ਇਹ ਜਿਹੜਾ ਅਲਾਈਅੰਸ ਹੋ ਰਿਹਾ ਹੈ, ਉਹ ਮੁੱਖ ਮੰਤਰੀ ਦੀ ਚੋਣ ਦੇ ਲਈ ਨਹੀਂ ਹੋ ਰਿਹਾ, ਇਹ ਅਲਾਈਅੰਸ ਹੋ ਰਿਹਾ ਹੈ ਪ੍ਰਧਾਨ ਮੰਤਰੀ ਦੀ ਚੋਣ ਦੇ ਲਈ। ਜੇ ਤੁਸੀਂ ਭਾਰਤੀ ਜਨਤਾ ਪਾਰਟੀ ਦਾ ਵਿਜੇ ਰਥ, ਭਾਰਤੀ ਜਨਤਾ ਪਾਰਟੀ ਨੂੰ ਇਸ ਚੋਣ ਨੂੰ ਤੇ ਬਾਹਰ ਕਰਨੇ ਦਾ ਤੁਸੀਂ ਜੇ ਮਨ ਦੇ ਵਿੱਚ ਕੋਈ ਗੋਲ ਰੱਖਿਆ, ਤਾਂ ਫਿਰ ਹੋ ਸਕਦਾ ਹੈ ਜਿਸ ਲਾਈਕ ਮਾਈਂਡਡ ਪਾਰਟੀਆਂ ਇੱਕ ਛੱਤ ਦੇ ਨੀਚੇ ਆਉਣ, ਥੱਲੇ ਆਉਣ ਤੇ ਫਿਰ ਇਸ ਦਾ ਇੱਕ ਡਟ ਕਰ ਮੁਕਾਬਲਾ ਕਰਨ। ਨਵਜੋਤ ਸਿੰਘ ਸਿੱਧੂ ਦਾ ਇਹ ਮੰਨਣਾ ਹੈ, ਲੇਕਿਨ ਨਵਜੋਤ ਸਿੰਘ ਸਿੱਧੂ ਦੀ ਸਲਾਹ ਮੰਨਣੇ ਦੇ ਲਈ ਪੰਜਾਬ ਦੀ ਲੀਡਰਸ਼ਿਪ ਤਿਆਰ ਨਹੀਂ। ਇਸ ਦਾ ਵੱਡਾ ਕਾਰਨ ਇਹ ਹੈ ਨਵਜੋਤ ਸਿੰਘ ਸਿੱਧੂ ਦੀ ਕਥਿਤ ਤੌਰ ਪਰ ਕੀਤੀ ਗਈ ਅਨੁਸ਼ਾਸਨਹੀਨਤਾ। ਨਵਜੋਤ ਸਿੰਘ ਸਿੱਧੂ ਦੇ ਉੱਪਰ ਆਰੋਪ ਹੈ ਕਿ ਉਹ ਪਾਰਟੀ ਦਾ ਕੋਈ ਜਾਬਤਾ ਨਹੀਂ ਮੰਨਦੇ। ਆਪ ਪੰਜਾਬ ਕਾਂਗਰਸ ਦੇ ਮੁਖੀ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਈ ਵਾਰ ਕਿਹਾ ਹੈ ਕਿ ਭਾਵੇਂ ਨਵਜੋਤ ਸਿੰਘ ਸਿੱਧੂ ਹੋਵੇ ਜਾਂ ਫਿਰ ਕੋਈ ਹੋਰ ਲੀਡਰ, ਕੋਈ ਵੀ ਜੇ ਪਾਰਟੀ ਦਾ ਜਾਬਤਾ ਨਹੀਂ ਮੰਨੇਗਾ, ਜਾਬਤੇ ਦੇ ਵਿੱਚ ਨਹੀਂ ਰਹੇਗਾ, ਤਾਂ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਹਾਲਾਂਕਿ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਕੋਈ ਕਾਰਵਾਈ ਹਾਲੇ ਤੱਕ ਨਹੀਂ ਕੀਤੀ ਗਈ। ਪਾਰਟੀ ਆਲਾ ਕਮਾਨ ਜਿਹੜਾ ਹੈਗਾ, ਉਹ ਕਾਰਵਾਈ ਕਰਨ ਦੇ ਹੱਕ ਦੇ ਵਿੱਚ ਹੈਗਾ ਵੀ ਨਹੀਂ। ਵਰਬਲ ਇੰਸਟਰਕਸ਼ਨ ਨਵਜੋਤ ਸਿੰਘ ਸਿੱਧੂ ਹੋਰਾਂ ਨੂੰ ਦਿੱਤੀਆਂ ਗਈਆਂ ਸਨ, ਲੇਕਿਨ ਨਵਜੋਤ ਸਿੰਘ ਸਿੱਧੂ ਜਿੱਤੇਗਾ ਪੰਜਾਬ ਜਿੱਤੇਗੀ ਕਾਂਗਰਸ ਬੈਨਰ ਦੇ ਥੱਲੇ ਆਪਣੀਆਂ ਰੈਲੀਆਂ ਆਰਗੇਨਾਈਜ਼ ਕਰੀ ਜਾਂਦੇ ਨੇ। ਚਾਰ ਰੈਲੀਆਂ ਉਹਨਾਂ ਨੇ ਹਾਲੇ ਤੱਕ ਕਰਤੀਆਂ। ਦੋ ਰੈਲੀਆਂ ਬਠਿੰਡੇ ਦੇ ਵਿੱਚ ਹੋਈਆਂ ਸਨ, ਇੱਕ ਹੁਸ਼ਿਆਰਪੁਰ ਦੇ ਵਿੱਚ ਤੇ ਤਾਜੀ ਜਿਹੜੀ ਰੈਲੀ ਹੋਈ ਮੋਗੇ ਦੇ ਵਿੱਚ ਹੋਈ। ਹਾਲਾਂਕਿ ਮੋਗੇ ਦੇ ਵਿੱਚ ਜਿਨ ਲੀਡਰਸ ਨੇ ਇਹ ਰੈਲੀ ਆਯੋਜਿਤ ਕੀਤੀ ਸੀ, ਉਹਨਾਂ ਦੇ ਖਿਲਾਫ ਐਕਸ਼ਨ ਹੋ ਗਿਆ, ਉਹਨਾਂ ਨੂੰ ਪਾਰਟੀ ਦਾ ਨੋਟਿਸ ਮਿਲ ਗਿਆ ਹੈ। ਲੇਕਿਨ ਪਾਰਟੀ ਹਾਈਕਮਾਨ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਖਿਲਾਫ ਕਾਰਵਾਈ ਕਰਨੇ ਤੇ ਗੁਰੇਜ਼ ਕਰ ਰਹੀ ਹੈ। ਵੱਡਾ ਕਾਰਨ ਇਹ ਹੈ ਕਿ ਪਾਰਟੀ ਕਿਸੇ ਵੀ ਤਰ੍ਹਾਂ ਨਵਜੋਤ ਸਿੰਘ ਸਿੱਧੂ ਵਰਗਾ ਲੀਡਰ ਖੋਣਾ ਨਹੀਂ ਚਾਹੁੰਦੀ, ਜਿਵੇਂ ਕਿ ਪਹਿਲਾਂ ਤੁਸੀਂ ਦੇਖਿਆ ਕਿ ਸੁਨੀਲ ਜਾਖੜ ਹੋਵੇ ਜਾਂ ਫਿਰ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਉਹਨਾਂ ਨੇ ਪਾਰਟੀ ਤੇ ਕਿਨਾਰਾ ਕਰ ਲਿਆ ਕਿਉਂਕਿ ਪਾਰਟੀ ਦੇ ਵਿੱਚ ਖੇਮੇਬਾਜ਼ੀ ਸੀ, ਧੜੇਬਾਜ਼ੀ ਸੀ। ਇਸ ਦੇ ਚਲਦਿਆਂ ਉਹਨਾਂ ਨੂੰ ਪਾਰਟੀ ਛੱਡਣੀ ਪਈ ਤੇ ਹੁਣ ਪਾਰਟੀ ਹਾਈਕਮਾਨ ਸਾਫ਼-ਸਾਫ਼ ਮੈਸੇਜ ਇਹੀ ਦੇ ਰਿਹਾ ਕਿ ਕੋਈ ਵੱਡੀ ਕਾਰਵਾਈ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਨਹੀਂ ਹੋਏਗੀ, ਲੇਕਿਨ ਉਹਨਾਂ ਨੂੰ ਵਰਬਲ ਇਨਸਟਰਕਸ਼ਨਸ ਕਹਿ ਦੇ ਦਿੱਤੀਆਂ ਗਈਆਂ ਕਿ ਤੁਸੀਂ ਪਾਰਟੀ ਦੇ ਨਾਲ ਮਿਲ ਕੇ ਕੰਮ ਕਰੋ। ਉਸ ਤਰ੍ਹਾਂ ਨਵਜੋਤ ਸਿੰਘ ਸਿੱਧੂ ਨੇ ਵੀ ਆਪਣੀ ਕਲੈਰੀਫਿਕੇਸ਼ਨ ਦਿੱਤੀ ਸੀ ਕਿ ਉਹਨਾਂ ਦੀਆਂ ਰੈਲੀਆਂ ਪਾਰਟੀ ਦੇ ਖਿਲਾਫ ਨਹੀਂ, ਤਾਂ ਹੀ ਤਾਂ ਉਹਨਾਂ ਨੇ ਨਾਂ ਰੱਖਿਆ ਹੈ ਜਿੱਤੇਗਾ ਪੰਜਾਬ ਜਿੱਤੇਗੀ ਕਾਂਗਰਸ। ਤੇ ਉਹਨਾਂ ਦੇ ਜਿਹੜੇ ਵਿਰੋਧੀ ਉਹ ਸਾਬਿਤ ਕਰ ਦੇਣ ਕਿ ਉਹਨਾਂ ਦੀ ਜਿਹੜੀਆਂ ਰੈਲੀਆਂ ਨੇ ਪਾਰਟੀ ਦੇ ਖਿਲਾਫ ਹੈ, ਲੇਕਿਨ ਉਹਨਾਂ ਦੇ ਜਿਹੜੇ ਵਿਰੋਧੀ ਨੇ ਉਹਨਾਂ ਦਾ ਮੰਨਣਾ ਹੈ ਇਹ ਜਿਹੜੀਆਂ ਪੈਰਲਲ ਰੈਲੀਆਂ ਕੀਤੀਆਂ ਜਾ ਰਹੀਆਂ ਨੇ ਉਹ ਦਰਅਸਲ ਪਾਰਟੀ ਦੇ ਸੰਵਿਧਾਨ ਦੇ, ਪਾਰਟੀ ਆਰਗੇਨਾਈਜੇਸ਼ਨ ਦੇ ਖਿਲਾਫ ਹੈ, ਕਿਉਂਕਿ ਆਮ ਲੋਕਾਂ ਦੇ ਮਨ ਦੇ ਵਿੱਚ ਆਮ ਲੋਕਾਂ ਨੂੰ ਇਸ ਦਾ ਗਲਤ ਮੈਸੇਜ ਜਾ ਰਿਹਾ। ਨਵਜੋਤ ਸਿੰਘ ਸਿੱਧੂ ਮੰਨਣ ਦੇ ਲਈ ਤਿਆਰ ਨਹੀਂ, ਆਪਣੀਆਂ ਰੈਲੀਆਂ ਕਰੀ ਜਾ ਰਹੇ, ਵੱਖਰੀਆਂ ਰੈਲੀਆਂ ਕਰੀ ਜਾ ਰਹੇ ਨੇ ਤੇ ਉਹਨਾਂ ਦੇ ਜਿਹੜੇ ਵਿਰੋਧੀ ਹੈ ਲਗਾਤਾਰ ਇੱਕ ਸੁਰ ਦੇ ਵਿੱਚ ਹੁਣ ਮੰਗ ਕਰੀ ਜਾ ਰਹੇ ਨੇ ਕਿ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਕਾਰਵਾਈ ਹੋਏ ਤੇ ਪਾਰਟੀ ਹਾਈਕਮਾਨ ਕਾਰਵਾਈ ਕਰਨੇ ਤੇ ਗੁਰੇਜ਼ ਕਰ ਰਿਹਾ। ਇਹੋ ਹੀ ਇੱਕ ਵੱਡਾ ਰੀਜਨ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਜਿਹੜਾ ਚੁਣਾਵੀ ਗੱਠਜੋੜ ਹੈ ਉਹ ਨਹੀਂ ਹੋ ਪਾ ਰਿਹਾ। ਹੁਣ ਗੱਲ ਕਰਦੇ ਹਾਂ ਕਿ ਨਵਜੋਤ ਸਿੰਘ ਸਿੱਧੂ ਜਿੱਤੇਗਾ ਪੰਜਾਬ ਜਿੱਤੇਗੀ ਕਾਂਗਰਸ ਰੈਲੀ ਆਯੋਜਿਤ ਕਰਕੇ ਆਪਣਾ ਕੀ ਨੁਕਸਾਨ ਕਰਦੇ ਪਏ ਨੇ। ਅੱਜ ਹੀ ਪੰਜਾਬ ਕਾਂਗਰਸ ਦੇ ਪ੍ਰਭਾਰੀ ਜਾਂ ਫਿਰ ਸੀਐਲਪੀ ਲੀਡਰ ਔਰ ਪੰਜਾਬ ਕਾਂਗਰਸ ਦੇ ਮੁਖੀ ਤੇ ਬਾਕੀ ਜਿਹੜੇ ਲੀਡਰਾਂ ਹੁਣ ਪਟਿਆਲਾ ਦੇ ਵਿੱਚ ਇੱਕ ਵੱਡੀ ਇੰਪੋਰਟੈਂਟ ਮੀਟਿੰਗ ਕਰ ਰਹੇ ਨੇ। ਪਟਿਆਲਾ ਲੋਕ ਸਭਾ ਕੰਸਟੀਚੁਐਂਸੀ ਦੀ ਉਮੀਦਵਾਰੀ ਫਿਕਸ ਕਰਨੇ ਦੇ ਲਈ ਅੱਜ ਇਹ ਮੀਟਿੰਗ ਹੋ ਰਹੀ ਹੈ ਤੇ ਫੀਡਬੈਕ ਵੀ ਪਾਰਟੀ ਹਾਈਕਮਾਨ ਨੂੰ ਦਿੱਤੀ ਜਾਏਗੀ। ਦਰਅਸਲ ਨਵਜੋਤ ਸਿੰਘ ਸਿੱਧੂ ਤੇ ਉਹਨਾਂ ਦੀ ਫੈਮਿਲੀ ਕਾਫੀ ਅਰਸੇ ਤੇ ਆਪ ਨੂੰ ਪਟਿਆਲਾ ਦੇ ਵਿੱਚ ਸੈਂਟਰਲਾਈਜ਼ ਕਰਕੇ ਬੈਠੇ ਹੋਏ ਨੇ। ਨਵਜੋਤ ਸਿੰਘ ਸਿੱਧੂ ਹੋਵੇ ਜਾਂ ਫਿਰ ਉਹਨਾਂ ਦੀ ਧਰਮ ਪਤਨੀ ਨਵਜੋਤ ਕੌਰ ਸਿੱਧੂ, ਉਹਨਾਂ ਨੇ ਹਾਲੀਆ ਇੱਕ ਬਿਆਨ ਦੇ ਵਿੱਚ ਥੋੜਾ ਜਿਹਾ ਹਿੰਟ ਵੀ ਦਿੱਤਾ ਸੀ ਕਿ ਉਹ ਪਟਿਆਲਾ ਤੇ ਲੋਕ ਸਭਾ ਦੀ ਚੋਣ ਲੜਨੇ ਦੇ ਲਈ ਇੱਛੁਕ ਨੇ, ਲੇਕਿਨ ਨਵਜੋਤ ਸਿੰਘ ਸਿੱਧੂ ਨੂੰ ਇਹ ਵੱਡਾ ਨੁਕਸਾਨ ਹੋ ਸਕਦਾ ਹੈ ਕਿਉਂਕਿ ਅੱਜ ਜਿਹੜੀ ਬੈਠਕ ਪਟਿਆਲੇ ਦੇ ਵਿੱਚ ਹੋ ਰਹੀ ਹੈ ਉਸ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੂੰ ਬੁਲਾਇਆ ਨਹੀਂ ਗਿਆ, ਉਹਨਾਂ ਨੂੰ ਕਿਨਾਰੇ ਕੀਤਾ ਗਿਆ। ਹਾਲਾਂਕਿ ਪੰਜਾਬ ਦੇ ਜਿਹੜੇ ਲੀਡਰਸ ਨੇ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਕੋਈ ਵੀ ਬਿਆਨ ਦੇਣੇ ਤੇ ਬਚ ਰਹੇ ਨੇ, ਲੇਕਿਨ ਇਨਡਾਇਰੈਕਟਲੀ ਉਹ ਕਹਿ ਰਹੇ ਨੇ ਕਿ ਜੇ ਨਵਜੋਤ ਸਿੰਘ ਸਿੱਧੂ ਨੂੰ ਆਪਣੀ ਡਫਲੀ, ਆਪਣਾ ਰਾਗ ਅਲੱਗ ਹੀ ਅਲਾਪਣਾ ਹੈ ਤਾਂ ਫਿਰ ਉਹਨਾਂ ਨੂੰ ਇਸ ਮੀਟਿੰਗ ਤੇ ਬੁਲਾਉਣ ਦਾ ਕੀ ਮਤਲਬ।
ਤੇ ਹੋ ਸਕਦਾ ਹੈ ਕਿ ਨਵਜੋਤ ਸਿੰਘ ਸਿੱਧੂ ਜਿਵੇਂ ਕਿ ਆਪਣੀਆਂ ਰੈਲੀਆਂ ਕਰੀ ਜਾ ਰਹੇ ਨੇ, ਉਸ ਦੀ ਮੁਖਾਲਫਤ ਜਾਂ ਫਿਰ ਉਹਨਾਂ ਦੀ ਵਾਈਫ ਦੀ ਕੈਂਡੀਡੇਚਰ ਨੂੰ ਲੈ ਕੇ ਵੀ ਮੁਖਾਲਫਤ ਹੋ ਸਕਦੀ ਹੈ, ਕਿਉਂਕਿ ਉਹਨਾਂ ਨੇ ਪੰਜਾਬ ਦੇ ਜਿਹੜੇ ਲੋਕਲ ਲੀਡਰਸ ਨੇ, ਪਾਰਟੀ ਦੀ ਜਿਹੜੀ ਕਮਾਂਡ ਜਿਨ੍ਹਾਂ ਲੋਕਾਂ ਦੇ ਕੋਲ ਹੈਗੀ, ਉਹਨਾਂ ਨੂੰ ਨਾਰਾਜ਼ ਕਰ ਦਿੱਤਾ ਗਿਆ ਤੇ ਨਾਰਾਜ਼ਗੀ ਵਧੀ ਜਾ ਰਹੀ ਹੈ, ਘੱਟ ਨਹੀਂ ਹੋ ਰਹੀ ਹੈ ਔਰ ਇਹੀ ਜਿਹੜੀ ਨਾਰਾਜ਼ਗੀ ਹੈ ਉਹਨਾਂ ਨੂੰ ਮਹਿੰਗੀ ਵੀ ਪੈ ਸਕਦੀ ਹੈ। ਲਗਾਤਾਰ ਮੰਗ ਉੱਠ ਰਹੀ ਹੈ ਕਿ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਕਾਰਵਾਈ ਹੋਏ। ਹਾਲਾਂਕਿ ਕਾਰਵਾਈ ਹੋਈ ਨਹੀਂ, ਲੇਕਿਨ ਉਹਨਾਂ ਨੂੰ ਰਾਜਨੀਤਿਕ ਨੁਕਸਾਨ ਵੀ ਇਸ ਦਾ ਭੁਗਤਣਾ ਪੈ ਸਕਦਾ ਹੈ। ਤਾਂ ਕੁੱਲ ਮਿਲਾ ਕੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਿਹੜਾ ਗੱਠਜੋੜ ਹੈ ਉਹ ਹੁੰਦਾ ਨਜ਼ਰ ਨਹੀਂ ਆ ਰਿਹਾ। ਹਾਲਾਂਕਿ ਪਿਛਲੇ ਦਿਨਾਂ ਚੰਡੀਗੜ੍ਹ ਜਿਹੜੇ ਮਿਊਰਲ ਇਲੈਕਸ਼ਨ ਹੋਣ ਦੀ ਗੱਲ ਹੋ ਰਹੀ ਸੀ, ਉਹਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਆਪਣਾ ਅਲਾਈਅੰਸ ਅਨਾਉਂਸ ਕਰ ਦਿੱਤਾ ਸੀ, ਲੇਕਿਨ ਇਹ ਅਲਾਈਅੰਸ ਪੰਜਾਬ ਦੇ ਵਿੱਚ ਇੱਕ ਹਕੀਕਤ ਬਣਦਾ ਨਜ਼ਰ ਨਹੀਂ ਆ ਰਿਹਾ ਤੇ ਉਸ ਦਾ ਵੱਡਾ ਕਾਰਨ ਹੈ ਪੰਜਾਬ ਕਾਂਗਰਸ ਦੀ ਧੜੇਬਾਜ਼ੀ ਜਾਂ ਫਿਰ ਆਮ ਆਦਮੀ ਪਾਰਟੀ ਦੁਆਰਾ ਕਾਂਗਰਸ ਲੀਡਰਸ ਦੇ ਖਿਲਾਫ ਦਰਜ ਕੀਤੇ ਗਏ ਮਾਮਲੇ। ਇਹ ਸਾਰੀਆਂ ਗੱਲਾਂ ਹੁਣ ਇਸ ਅਲਾਈਅੰਸ ਦੇ ਵਿੱਚ ਰੋੜਾ ਬਣ ਰਹੀਆਂ ਨੇ। ਤੁਸੀਂ ਦੇਖਦੇ ਰਹੋ Punjab Tak, ਫੇਰ ਹਾਜ਼ਰ ਹੋਵਾਂਗੇ ਇੱਕ ਨਵਾਂ ਮੁੱਦਾ ਲੈ ਕੇ।